ਹਾਂਜੀ ਮਿੱਤਰੋ, ਅੱਜ ਆਪਾਂ ਕਰਨ ਲੱਗ ਗਏ ਸੀਗੇ ਸਪਰੇਅ ਤੇ ਪ੍ਰੋਫੈਨੋ ਕਰਤੀ ਤੇ ਓਸ਼ੀਅਨ ਹੋ ਗਈ ਤੇ ਇੱਕ ਆਪਾਂ ਕੀਤੀ ਆ ਬਾਈ ਜੀ ਆਹ ਡੈਵਲ ਦੀ, ਬਹੁਤ ਵਧੀਆ ਸਪਰੇਅ ਆ। ਇੱਕ ਸੁੰਡੀ ਵਾਸਤੇ ਕੀਤੀ ਹੈ ਤੇ ਕਿਉਂਕਿ ਹੁਣ ਵੀ ਨਰਮੇ ਦੇ ਵਿੱਚ ਸੁੰਡੀਆਂ ਪੈ ਜਾਂਦੀਆਂ ਬਾਈ, ਤਾਂ ਧਿਆਨ ਰੱਖਿਆ ਕਰੋ ਵੀ ਫਸਲਾਂ ਦਾ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਤੇ ਧਿਆਨ ਰੱਖੋ ਬਈ ਫਸਲਾਂ ਦਾ। ਸੁੰਡੀ ਵਾਲੀਆਂ ਵੱਧ ਤੋਂ ਵੱਧ ਕਰਨੀਆਂ ਚਾਹੀਦੀਆਂ ਵੀ, ਕਿਉਂਕਿ ਹੁਣ ਮੀਂਹ ਪਏ ਆ ਕੁਛ ਤਾਂ ਤੇ ਕੁਛ ਹੁਣ ਫਲ ਚੱਕੀ ਜਾਂਦਾ ਬੂਟਾ, ਤਾਂ ਉਹਦੇ ਵਿੱਚ ਹੁਣ ਬਿਮਾਰੀ ਦਾ ਖਤਰਾ ਪੂਰਾ ਪੂਰਾ ਹੀ ਆ, ਤਾਂ ਵੱਧ ਤੋਂ ਵੱਧ ਬਈ ਧਿਆਨ ਰੱਖੋ। ਹਾਂਜੀ, ਅੱਜ ਆਪਾਂ ਮੁਰਗੇ ਅੰਦਰ ਤਾੜਤੇ ਸੀਗੇ, ਉਹਨਾਂ ਨੂੰ ਖਾਣਾ ਖੁਣਾ ਪਾ ਕੇ ਅਸੀਂ ਇੱਧਰ ਆ ਕੇ ਸਪਰੇਅ ਕਰਨ ਤੇ ਸਬਸਕ੍ਰਾਈਬ।